ਹਮੇਸ਼ਾ ਹੀ ਸਮਾਜ ਭਲਾਈ ਦੇ ਕਾਰਜਾਂ ਵਿੱਚ ਅੱਗੇ ਰਹਿਣ ਵਾਲੀ ਪ੍ਰਸਿੱਧ ਸਮਾਜ ਸੇਵਿਕਾ ਮੈਡਮ ਰਜਨੀ ਬਾਲਾ ਵੱਲੋਂ ਚਹੇੜੂ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਜਾ ਕੇ ਝੌਂਪੜੀਆਂ ਵਿੱਚ ਰਹਿਣ ਵਾਲੇ ਜ਼ਰੂਰਤਮੰਦ ਬੱਚਿਆਂ ਨਾਲ ਮਿਲ ਕੇ ਲੋਹੜੀ ਮਨਾਉਂਦੇ ਹੋਏ ਕੱਪੜੇ ਅਤੇ ਹੋਰ ਜ਼ਰੂਰੀ ਚੀਜ਼ਾਂ ਭੇਂਟ ਕੀਤੀਆਂ। ਇਸ ਮੌਕੇ ਗੱਲਬਾਤ ਕਰਦਿਆਂ ਰਜਨੀ ਬਾਲਾ ਨੇ ਕਿਹਾ ਕਿ ਉਹਨਾਂ ਵੱਲੋਂ ਕਿਸੇ ਜ਼ਰੂਰਤਮੰਦ ਦੀ ਮਦਦ ਕਰਨਾ ਉਹਨਾਂ ਨੂੰ ਬਹੁਤ ਚੰਗਾ ਲੱਗਦਾ ਹੈ। ਉਹਨਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਦੌਰਾਨ ਹੋਰਨਾਂ ਬੁਲਾਰਿਆਂ ਨੇ ਵੀ ਸਮਾਜ ਸੇਵਿਕਾ ਰਜਨੀ ਬਾਲਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਪਰ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ ਜਿਹੜੇ ਮਾਤੜ ਸਾਡੇ ਗਰੀਬ ਪਰਿਵਾਰ ਆ, ਇਹਨਾਂ ਦੇ ਨਾਲ ਰਲ ਕੇ ਵੀ ਲੋਹੜੀ ਮਨਾਵਾਂ। ਅਤੇ ਅੱਜ ਮੈਂ ਇੱਥੇ ਪਹੁੰਚੀ ਇਹਨਾਂ ਦੇ ਕੋਲ, ਜਿੰਨੇ ਛੋਟੇ ਛੋਟੇ ਬੱਚੇ ਆ, ਸਾਰਿਆਂ ਨਾਲ ਜਿੱਦਾਂ ਗਰਮ ਕੱਪੜੇ, ਕੁਛ ਵੀ ਆ, ਠੰਡ ਨੂੰ ਦੇਖਦੇ ਹੋਏ ਅਤੇ ਵੀ ਇਹਨਾਂ ਨੂੰ ਉਹ ਜਿਹੜਾ ਵੰਡਿਆ ਗਿਆ ਆ। ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਇਹ ਜਿਹੜਾ ਸ਼ਲਾਘਾਯੋਗ ਉਪਰਾਲਾ ਆ, ਇਹਨਾਂ ਬੱਚਿਆਂ ਲਈ ਵੀ ਕਰਨਾ ਚਾਹੀਦਾ ਆ ਕਿ ਚਲੋ ਆਪਾਂ ਹੋਰ ਤਾਂ ਸਾਰਾ ਕੁਛ ਬਹੁਤ ਕਰਦੇ ਹਾਂ, ਕਿ ਇਹਨਾਂ ਜਿਹੜੇ ਮਾਤੜ ਪਰਿਵਾਰ ਆ, ਜਿਹੜੇ ਨਹੀਂ ਖਰੀਦ ਸਕਦੇ ਕੁਛ, ਨਹੀਂ ਇੰਨੀ ਠੰਡ ਦੇ ਤੁਸੀਂ ਦੇਖੋ ਝੁੱਗੀਆਂ ਦੇ ਵਿੱਚ ਰਹਿਣਾ ਬਹੁਤ ਔਖੀ ਗੱਲ ਆ ਜਿੱਦਾਂ, ਅਤੇ ਇਹਨੂੰ ਦੇਖਦੇ ਹੋਏ ਮੇਰਾ ਮੇਰੀ ਇੱਛਾ ਸੀ ਕਿ ਮੈਂ ਇਹਨਾਂ ਬੱਚਿਆਂ ਦੇ ਨਾਲ ਰਲ ਕੇ ਲੋਹੜੀ ਮਨਾਵਾਂ।
ਜੀ। ਮੈਡਮ
ਹਾਂਜੀ, ਕਾਫੀ ਪਿੰਡਾਂ ਦੇ ਵਿੱਚ ਮੈਂ ਹੋ ਕੇ ਆਈ ਹਾਂ, ਜਿੱਥੇ ਵੀ ਮੈਨੂੰ ਇੱਦਾਂ ਦੇ ਪਰਿਵਾਰ ਦਿਸੇ ਆ, ਮੈਂ ਉੱਥੇ ਉੱਥੇ ਜਾ ਕੇ ਜਿੱਦਾਂ ਇਹ ਜਿਹੜਾ ਉਪਰਾਲਾ ਕੀਤਾ ਆ। ਔਰ ਇਹਨਾਂ ਬੱਚਿਆਂ ਦੇ ਵਿੱਚ ਹੀ ਰੱਬ ਵੱਸਦਾ ਆ। ਜੇਕਰ ਅਸੀਂ ਇਹਨਾਂ ਬੱਚਿਆਂ ਨੂੰ ਖੁਸ਼ ਕਰਦੇ, ਤੁਸੀਂ ਦੇਖੋ ਬੱਚਿਆਂ ਦੇ ਮੂੰਹਾਂ ਦੇ ਉੱਤੇ ਕਿੰਨੀ ਖੁਸ਼ੀ ਆ ਕਿ ਸਾਨੂੰ ਮੈਡਮ ਮਿਲਣ ਆਏ ਆ, ਸਾਡੇ ਲਈ ਇੰਨਾ ਕੁਛ ਕਰਨ ਆਏ ਆ।
ਜੀ। ਜੀ।
ਇਹਨਾਂ ਬੱਚਿਆਂ ਦੀਆਂ ਦੁਆਵਾਂ ਸਦਕਾ ਹੀ ਅਸੀਂ ਜਿਹੜੇ ਆ ਤੁਰੇ ਫਿਰਦੇ ਆ। ਇਹ ਸਾਡੀ ਤਰੱਕੀ ਦਾ ਕਾਰਨ ਜਿਹੜੇ ਬੱਚੇ ਹੀ ਆ। ਅਸੀਂ ਪਰ ਇਹਨਾਂ ਦੇ ਮੈਂ ਤਾਂ ਕਹਿੰਦੀ ਹਾਂ ਜਿਹੜੇ ਲੋਕ ਚੰਗਿਆਂ ਘਰਾਂ ਦੇ ਵਿੱਚ ਜੀਵਨ ਬਸਰ ਕਰ ਰਹੇ ਆ, ਇਹਨਾਂ ਬੱਚਿਆਂ ਦਾ ਉਹ ਜ਼ਰੂਰ ਧਿਆਨ ਕਰਨ। ਜਿਹੜੀਆਂ ਸੰਸਥਾਵਾਂ, ਮੈਂ ਉਹਨਾਂ ਨੂੰ ਵੱਧ ਤੋਂ ਵੱਧ ਅਪੀਲ ਕਰਾਂਗੀ ਕਿ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਗਰੀਬਾਂ ਮਾਤੜਾਂ ਵੱਲ ਪਿਆਰ, ਇਹਨਾਂ ਨੂੰ ਪਿਆਰ ਸਤਿਕਾਰ ਦਿਓ, ਇਹਨਾਂ ਦੇ ਬੱਚਿਆਂ ਨੂੰ ਵੀ ਖੁਸ਼ੀ ਮਿਲ ਸਕੇ। ਇਹਨਾਂ ਦੇ ਬੱਚਿਆਂ ਦੇ ਚਿਹਰਿਆਂ 'ਤੇ ਜਿੱਦਾਂ ਅੱਜ ਖੁਸ਼ੀ ਮਿਲੀ, ਮੈਂ ਕਹਿੰਦੀ ਜਿੱਥੇ ਜਿੱਥੇ ਸਾਡੇ ਮਜ਼ਦੂਰ ਪਰਿਵਾਰ ਬੈਠੇ ਆ, ਉਹਨਾਂ ਦੇ ਬੱਚਿਆਂ ਨੂੰ ਇਹ ਜਿਹੜਾ ਅਸੀਂ ਆਸ਼ੀਰਵਾਦ ਦਈਏ।
ਹੂੰ।
ਸਰ, ਇਹ ਮਹਾਨ ਉਪਰਾਲਾ ਜਿਹੜਾ ਹੈ, ਇਹ ਸਾਡੇ ਭੈਣ ਜੀ ਰਜਨੀ ਬਾਲਾ ਜੀ ਦੁਆਰਾ ਕੀਤਾ ਗਿਆ ਤੇ ਅਸੀਂ ਤਾਂ ਜਿੱਦਾਂ ਇਹ ਸਾਡੇ ਨਾਲ ਅਸੀਂ ਮਿਲ ਕੇ ਜਿੱਦਾਂ ਇਹ ਸਭ ਕਰਦੇ ਹਾਂ।
ਜੀ।
ਬਾਕੀ ਸਾਰਾ ਜੋ ਵੀ ਤਾਮਝਾਮ, ਜੋ ਵੀ ਸਾਰਾ ਦਾਨ ਵਗੈਰਾ, ਉਹ ਸਭ ਸਾਡੇ ਭੈਣ ਜੀ ਕਰਦੇ ਆ ਤੇ ਅਸੀਂ ਤਾਂ ਇਹਨਾਂ ਦੇ ਭਰਾ ਹੋਣ ਦੇ ਨਾਤੇ ਇਹਨਾਂ ਦਾ ਸਾਥ ਦੇਈਦਾ।
ਜੀ। ਜੀ।
ਤੇ ਮੇਰੇ ਨਾਲ ਅ, ਆਪਣੇ ਜਤਿੰਦਰ ਜੀ ਨੇ, ਚੰਦੇਲ ਸਾਹਿਬ, ਤੇ ਬਾਕੀ ਜੋ ਮੈਡਮ ਕਰ ਰਹੇ ਨੇ, ਹੁਣ ਕਾਫੀ ਪਿੰਡਾਂ 'ਚੋਂ ਅਸੀਂ ਹੋ ਕੇ ਆਏ ਹਾਂ ਤੇ ਗਰੀਬ ਬੱਚਿਆਂ ਨੂੰ ਮੈਡਮ ਇਹ ਇਹ ਨਹੀਂ ਵੀ ਅ, ਅੱਜ ਹੀ, ਵੈਸੇ ਵੀ ਦਾਨ ਕਰਦੇ ਰਹਿੰਦੇ ਆ।
ਜੀ। ਬਿਲਕੁਲ। ਜੀ।
ਅ, ਇਹਨਾਂ ਦਾ ਇੱਕ ਪਤਾ ਨਹੀਂ ਕੁਦਰਤੀ ਇਹਨਾਂ ਦਾ ਦਿਲ ਹੀ ਇਸ ਤਰ੍ਹਾਂ ਆ ਕਿ ਮੈਂ ਤਾਂ ਜਦੋਂ ਦਾ ਮਿਲਿਆ ਇਹਨਾਂ ਨੂੰ ਤੇ ਮੈਂ ਤਾਂ ਇਹੀ ਦੇਖਦਾ ਕਿ ਬਸ ਕਿਸੇ ਨੂੰ ਰਾਸ਼ਨ, ਕਿਸੇ ਨੂੰ ਕੁਛ ਕੁਛ, ਕਿਸੇ ਨੂੰ ਕੁਛ।
ਜੀ।
ਇਹ ਤਾਂ ਚਲੋ ਅੱਜ ਲੋਹੜੀ ਦਾ ਮੌਕਾ ਆ ਤੇ ਇਹ ਇਹਨਾਂ ਨੇ ਕਿਹਾ ਸੀ ਮੈਂ ਗਰੀਬ ਬੱਚਿਆਂ ਨੂੰ ਹਰ ਸਾਲ ਦਾਨ ਕਰਦੀ, ਪਰ ਲੋਹੜੀ ਤੋਂ ਇਲਾਵਾ ਵੀ ਮੈਂ ਦੇਖਿਆ ਵੀ ਜਿੱਦਾਂ ਅਸੀਂ ਕਈ ਪਿੰਡਾਂ ਵਿੱਚ ਗਏ ਪਹਿਲਾਂ ਤੇ ਉੱਥੇ ਵੀ ਜਿਹੜੇ ਕੋਈ ਪਤਾ ਲੱਗਦਾ ਕਿ ਇੱਥੇ ਬਈ ਜ਼ਰੂਰਤਮੰਦ ਆ ਤੇ ਉਹਨੂੰ ਚਾਵਲ ਲੈ ਤੇ, ਕਣਕ ਲੈ ਤੀ, ਆਟਾ ਲੈ ਤਾ, ਘੇ ਲੈ ਤਾ, ਤੇਲ ਲੈ ਤਾ।
ਜੀ। ਜੀ।
ਉਹ ਤਾਂ ਮੇਰੇ ਸਾਹਮਣੇ ਕਈ ਵਾਰ ਇੱਦਾਂ ਹੋਇਆ ਵੀ ਅਸੀਂ ਭੈਣ ਜੀ ਪਰਚੇਜ਼ ਕਰਕੇ ਤਾਂ ਫਿਰ ਉਹ ਦਿੰਦੇ ਆ।
ਜੀ ਬਿਲਕੁਲ।
ਤੇ ਅਸੀਂ ਤਾਂ ਇਹੀ ਅ, ਵਾਹਿਗੁਰੂ ਪ੍ਰਮਾਤਮਾ ਅੱਗੇ ਅ, ਅਰਦਾਸ ਕਰਦੇ ਹਾਂ ਕਿ ਸਾਡੇ ਭੈਣ ਜੀ ਤੰਦਰੁਸਤ ਰਹਿਣ ਔਰ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਆ ਕਰਨ ਔਰ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ।